ਸੋ ਅੱਜ ਅਸੀਂ ਪਹੁੰਚੇ ਹਾਂ ਦਾ ਲੈਂਡਮਾਰਕ ਸਕੂਲ ਭੋਗਪੁਰ ਦੇ ਵਿੱਚ। ਸੋ ਇੱਥੇ ਸਭ ਨੂੰ ਪਤਾ ਆ ਕਿ ਇਸ ਸਕੂਲ ਦੇ ਦੁਆਰਾ ਸਮੇਂ-ਸਮੇਂ ਸਿਰ ਬਹੁਤ ਸਾਰੇ ਉਪਰਾਲੇ ਕੀਤੇ ਜਾਂਦੇ ਆ, ਚਾਹੇ ਉਹ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਹੋਵੇ, ਚਾਹੇ ਸਿਹਤ ਨੂੰ ਲੈ ਕੇ ਹੋਵੇ। ਸੋ ਇਸੇ ਤਰ੍ਹਾਂ ਇਸ ਸਕੂਲ ਦੇ ਦੁਆਰਾ ਇੱਕ ਕੈਂਪ ਲਗਾਇਆ ਜਾ ਰਿਹਾ ਆ। ਉਹ ਕੈਂਪ ਕਿਸ ਮਕਸਦ ਨੂੰ ਲਗਾਇਆ ਜਾ ਰਿਹਾ, ਉਹਦੇ ਵਿੱਚ ਕੀ ਕੀ ਟੈਸਟ ਹੋਣੇ ਜਾਂ ਕਿਹੜੀਆਂ-ਕਿਹੜੀਆਂ ਸਹੂਲਤਾਂ ਦਿੱਤੀਆਂ ਜਾਣੀਆਂ। ਸੋ ਸਾਡੇ ਵਿੱਚ ਮੌ- ਅ, ਮੌਜੂਦ ਨੇ ਪ੍ਰਿੰਸੀਪਲ ਸੋਨੂ ਸ਼ਰਮਾ ਜੀ ਔਰ ਸਕੂਲ ਦੇ ਐਮਡੀ ਇੰਜੀਨੀਅਰ ਸੁਖਵਿੰਦਰ ਜੀ ਔਰ ਪ੍ਰੈਜ਼ੀਡੈਂਟ ਮਨਜਿੰਦਰ ਜੀ। ਉਹ ਆਪਾਂ ਪ੍ਰਿੰਸੀਪਲ ਸਾਹਿਬ ਨਾਲ ਗੱਲਬਾਤ ਕਰਾਂਗੇ ਕਿ ਜਿਹੜਾ ਇਹ ਕੈਂਪ ਆ, ਇਹ ਕਿਹਨਾਂ ਕਿਹਨਾਂ ਚੀਜ਼ਾਂ ਨੂੰ ਲੈ ਕੇ ਆ, ਕਿਹੜੀ ਕਿਹੜੀਆਂ ਸੁਵਿਧਾਵਾਂ ਇਹਦੇ ਵਿੱਚ ਹੋਣੀਆਂ, ਆਪਾਂ ਗੱਲਬਾਤ ਕਰਾਂਗੇ। ਹਾਂਜੀ, ਜਿਹੜਾ ਤੁਹਾਡੇ ਸਕੂਲ ਦੁਆਰਾ ਜਿਹੜਾ ਕੈਂਪ ਲੱਗਣ ਜਾ ਰਿਹਾ ਆ, ਕਦੋਂ ਲੱਗਣ ਜਾ ਰਿਹਾ ਔਰ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਸੁਵਿਧਾਵਾਂ ਨੇ?
Uh, see, I believe that serving society is our core responsibility being an educational institution. Time to time, we are taking several initiatives to uh, make aware the society, to make aware community about uh, importance of healthcare. So we are organizing uh, several uh, half marathons. We are organizing these medical health care checkups as well. This time also we are organizing it on twelfth January twenty twenty-six, day Monday, from ten o'clock in the morning till four o'clock in the evening.
ਇਸੇ ਤਰ੍ਹਾਂ ਸਾਡੇ ਵਿੱਚ ਸੁਖਵਿੰਦਰ ਜੀ ਵੀ, ਜੋ ਐਮਡੀ ਸਾਹਿਬ ਨੇ, ਉਹ ਵੀ ਮੌਜੂਦ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਇਸ ਕੈਂਪ ਦਾ ਕੀ ਮਕਸਦ ਆ ਔਰ ਇਹਦੇ ਵਿੱਚ ਕੀ ਕੀ ਜਿਹੜੇ ਆ ਟੈਸਟ ਹੋਣੇ ਜਾਂ ਕਿਸ ਤਰ੍ਹਾਂ ਦੀਆਂ ਸਹੂਲਤਾਂ ਹੋਣੀਆਂ ਹਨ। ਸਰ, ਜਿਹੜਾ ਕੈਂਪ ਤੁਹਾਡੇ ਸਕੂਲ ਵੱਲੋਂ ਲਗਾਇਆ ਜਾ ਰਿਹਾ ਆ, ਇਹਦੇ ਵਿੱਚ ਕਿਹੜੇ ਕਿਹੜੇ ਟੈਸਟ ਹੋਣੇ ਆ ਔਰ ਕੀ ਕੀ ਸਹੂਲਤਾਂ ਹੋਣੀਆਂ ਆ, ਕੀ ਕਹਿਣਾ ਚਾਹੋਗੇ ਏਰੀਏ ਦੇ ਆਪਣੇ ਜਿੰਨੇ ਵੀ ਮੌਜੂਦ ਲੋਕ ਨੇ?
ਮੈਂ ਦੁਆਬਾ ਦੀ ਆਵਾਜ਼ ਤੇ Jiwan Lehar ਦੇ ਮਾਧਿਅਮ ਰਾਹੀਂ ਭੋਗਪੁਰ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਅਸੀਂ ਮਨੁੱਖਤਾ ਦੀ ਸੇਵਾ ਦਾ ਕੇਂਦਰ ਸਰਦਾਰ ਕੁਲਵੰਤ ਸਿੰਘ ਧਾਲੀਵਾਲ U K, World Cancer Care Centre ਅਤੇ S B I card payment ਸੁਵਿਧਾ ਐਸੋਸੀਏਸ਼ਨ ਕਰਾ ਕੇ ਅਸੀਂ ਇੱਥੇ ਇੱਕ ਭੋਗਪੁਰ ਲਈ ਬਹੁਤ ਲਾਹੇਵੰਦ ਕੈਂਪ, ਕੈਂਸਰ ਦਾ ਕੈਂਪ ਲਗਾ ਰਹੇ ਹਾਂ, ਜਿਸ ਵਿੱਚ ਅਸੀਂ ਸਾਰੀਆਂ ਫੈਸਿਲਿਟੀਆਂ ਜੋ ਵਰਲਡ ਕੈਂਸਰ ਕੇਅਰ ਪ੍ਰੋਵਾਈਡ ਕਰਦਾ, ਉਹ ਬਾਰਾਂ ਤਰੀਕ ਨੂੰ ਦਿਨ ਸੋਮਵਾਰ ਦਸ ਵਜੇ ਤੋਂ ਚਾਰ ਵਜੇ ਤੱਕ ਪ੍ਰੋਵਾਈਡ ਕਰਾਂਗੇ। ਲੇਡੀਜ਼ ਲਈ ਮੈਮੋਗ੍ਰਾਫੀ, ਸਪੈਸ਼ਲ ਡਾਕਟਰ, ਅੱਖਾਂ ਦਾ, ਬੱਚਿਆਂ ਦਾ ਅੱਖਾਂ ਦਾ ਕੈਂਪ ਔਰ ਗਦੂਦਾਂ ਦੇ ਕੈਂਸਰ ਦਾ ਇਲਾਜ ਔਰ ਬਲੱਡ ਕੈਂਸਰ, ਇਹ ਸਾਰੇ ਟੈਸਟ ਵੀ ਕੀਤੇ ਜਾਣਗੇ। ਉਹਨਾਂ ਦੀ ਮੈਡੀਸਿਨ ਵੀ ਫ੍ਰੀ ਪ੍ਰੋਵਾਈਡ ਕੀਤੀ ਜਾਊਗੀ ਔਰ ਹਰ ਕੈ ਜੋ ਟੈਸਟ ਇੱਥੇ ਸਕੂਲ ਦੇ ਵਿੱਚ ਹੀ ਵਰਲਡ ਕੈਂਸਰ ਕੇਅਰ ਸੈਂਟਰ ਵੱਲੋਂ ਕਰਵਾਏ ਜਾਣਗੇ।
ਠੀਕ ਹੈ।
Jungle.